ਭਗਵਾਨ ਦੇ ਪ੍ਰਤੀ ਕਿੰਨਾ ਪਿਆਰ ਲੋਕੀ ਜੂਮ ਉਠੇ ਠਾਕੁਰ ਜੀ ਦੇ ਭਜਨਾ ਦੇ ਉੱਤੇ ਰੋਹਲੀਆ ਸਰਾਬ ਨਾਲ ਵੀ ਮਨਾਈ ਜਾ ਸਕਦੀ ਹੈ ਪ੍ਰਭੂ ਦੇ ਰੰਗ ਚ ਰੰਗ ਕੇ ਵੀ ਹੋਲੀ ਮਨਾਈ ਜਾ ਸਕਦੀ ਹੈ ਵਿਖਤੋਂ ਨੇ ਬਹੁਤ ਹੀ ਉਤਸ਼ਾਹ ਕੇ ਸਾਥ ਭਾਗ ਲਿਆ ਹੈ ਉਸ ਸਨਾਤਨ ਜਾਗਰਣ ਮੰਚ ਕੋ ਇਸੇ ਆ ਪ੍ਰੇਰਣਾ ਮਿਲੀ ਹੈ ਕਿ ਅੱਗੇ ਵੀ ਇਸ ਸਨਾਤਨ ਕੇ ਸੰਬੰਧੀ ਜੋ ਧਾਰਮਿਕ ਕਾਰਜ ਉਹ ਕਰਤਾ ਰਹੇ। ਪ੍ਰੋਗਰਾਮ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਕਰਾਏ ਜਾ ਰਹੇ ਨੇ। ਅੱਜ ਉਸ ਦਾ ਪੰਜਵਾਂ ਪ੍ਰੋਗਰਾਮ ਪੰਜਵਾਂ ਸੱਤ ਸੰਸੀਗਾ ਜੋ ਕਿ ਸ਼ਿਵਾਲਾ ਮੰਦਰ ਮੇਨ ਬੀਆਰ ਦੇ ਵਿੱਚ ਕਰਵਾਇਆ ਗਿਆ ਔਰ ਕਾਫੀ ਲੋਕਾਂ ਚ ਉਤਸ਼ਾਹ ਦੇਖਿਆ ਗਿਆ। ਭਗਵਾਨ ਦੇ ਪ੍ਰਤੀ ਕਿੰਨਾ ਪਿਆਰ ਲੋਕੀ ਜੂਮ ਉਠੇ। ठाकुर जी दे भजनਾਂ ਦੇ ਉੱਤੇ ਅਗਲਾ ਕਾਰਜਕ੍ਰਮ 25 ਤਰੀਕ ਸ਼੍ਰੀ ਰਾਮ ਸ਼ਰਮ ਕਲੋਨੀ ਦੇ ਵਿੱਚ ਮਨਾਇਆ ਜਾ ਰਿਹਾ ਹੋਲੀ ਦੇ ਉਪਲਖਸ ਦੇ ਵਿੱਚ ਤੇ ਉਸ ਦੇ ਨਾਲ ਹੀ ਹੋਲੀ ਦਾ ਦਹਨ ਕੀਤਾ ਜਾਏਗਾ ਇਹ ਪ੍ਰੋਗਰਾਮ 6 ਵਜੇ ਸ਼ੁਰੂ ਹੋਏਗਾ ਪਰ 9 ਵਜੇ ਤੱਕ ਚੱਲੇਗਾ ਉਸ ਤੋਂ ਬਾਅਦ ਹੋਲੀ ਦਾ ਦਹਨ ਮਨਾਇਆ ਜਾਏਗਾ ਉਸ ਦੇ ਵਿੱਚ ठाकुर जी ਦੇ ਭਜਨਾਂ ਦੇ ਨਾਲ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਲੋਕ ਝੂਮਦੇ ਆ ਉਦਾਂ ਹੀ ਝੂਮਣਗੇ ਔਰ ਕਾਫੀ ਵਿਸ਼ਾਲ ਕਾਰਜਕ੍ਰਮ ਉਸ ਦੇ ਵਿੱਚ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਬਹੁੇ ਕਾਰਜਕ੍ਰਮ होली का एक भव्य कार्यक्रम किया जा रहा है कार्यक्रम श्री सनातन जागरण मंच की तरफ से विशेष रूप से श्री शिवाला मंदिर में रखा गया था जिसका उद्देश्य था कि जो होली के सत्संग चल रहे हैं हमारे सत्रह तारीख से सनातन जागरण मंच की तरफ से ये होली के सत्संग नगर के विभिन्न भागों में हो रहे हैं इसी श्रृंखला में आज का ये सनातन श्री सनातन जागरण मंच का पाँचवा सत्संग श्री शिवाला मंदिर में था जिसमें भक्तों ने बहुत ही उत्साह के साथ भाग लिया है ਔਰ ਸਨਾਤਨ ਜਾਗਰਣ ਮੰਚ ਕੋ ਇਸੇ ਆ ਪ੍ਰੇਰਣਾ ਮਿਲੀ ਹੈ ਕਿ ਅੱਗੇ ਵੀ ਇਸ ਸਨਾਤਨ ਕੇ ਸੰਬੰਧੀ ਜੋ ਧਾਰਮਿਕ ਕਾਰਜ ਉਹ ਕਰਤਾ ਰਹੇ। ਅੱਜ ਇਸ ਸਨਾਤਨ ਜਾਗਰਣ ਮੰਚ ਵੱਲੋਂ ਗੁਰਦਾਸਪੁਰ ਆਪਾਂ ਸ਼ਿਵਾਲਾ ਮੰਦਿਰ ਵਿੱਚ ਜਿਹੜਾ ਹੋਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਬਹੁਤ ਉਮਦਾਵਨਾ ਮਨਾਇਆ ਗਿਆ। ਫੁੱਲਾਂ ਦੀ ਹੋਲੀ ਇੱਥੇ ਖੇਡੀ ਗਈ ਹੈ। ਪੂਰੇ ਸ਼ਹਿਰ ਵਿੱਚ ਆ ਜੋ ਸਾਹ ਵੇਖਣ ਵਾਲਾ ਸੀ। ਸ਼ਹਿਰ ਦੇ ਲੋਕਾਂ ਦਾ ਪਤਾ ਲੱਗਾ ਕਿ ਹੋਲੀ ਦਾ ਤਿਉਹਾਰ ਕਿਦਾਂ ਮਨਾਇਆ ਜਾਂਦਾ। ਤੇ ਇਦਾਂ ਹੀ ਗਾਂ ਵੀ ਸਨਾਤਨ ਜਾਗਰਣ ਮੰਚੜੇ ਇਦਾਂ ਦੇ ਪ੍ਰੋਗਰਾਮ ਗਾਂ ਵੀ ਹਮੇਸ਼ਾ ਕਰਦਾ ਰਹੇਗਾ ਸਨਾਤਨ ਦੇ ਧਰਮ ਨੂੰ ਲੈ ਕੇ ਇੱਕ ਸ਼ਹਿਰਦਾਰ ਹੁੰਦੇ ਨਾਲ ਤੇ ਕਿੱਦਾਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਅੱਜ ਦਾ ਪ੍ਰੋਗਰਾਮ ਜੀ ਇੱਕ ਤੇ ਸਾਡੇ ਸਨਾਤਨ ਧਰਮ ਚ ਜਿਹੜੀ ਸਾਡੀ ਸੰਸਕ੍ਰਿਤੀ ਆ ਉਹਨੂੰ ਗਾਂ ਵਧਾਉਣ ਵਾਲਾ ਤੇ ਦੂਸਰਾ ਕਿ ਸਾਡੇ ਗਾਂ ਮੈਸੇਜ ਆਂਦਾ ਬੱਚਿਆਂ ਨੂੰ ਸਾਡੇ ਸਮਾਜ ਨੂੰ ਮੈਸੇਜ ਆਂਦਾ ਇਹ ਹੋਲੀ ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਲਈ ਹੋਲੀ ਸੋਚਦੇ ਕਿ ਸ਼ਾਇਦ ਥੋੜਾ ਜਿਹਾ ਤਿਹਾੜਾ ਕੀ ਲੋਕੀ ਖਰਾਬ ਕਰ ਦੇ ਪਰ ਹੋਲੀ ਇਸ ਤਰ੍ਹਾਂ ਨਾ ਵੀ ਮਨਾਈ ਜਾ ਸਕਦੀ ਹੈ ਪ੍ਰਭੂ ਦੇ ਰੰਗ ਚ ਰੰਗ ਕੇ ਵੀ ਹੋਲੀ ਮਨਾਈ ਜਾ ਸਕਦੀ ਹੈ ਪ੍ਰਭੂ ਦੀ ਲੀਲਾ ਜੀ ਅੱਜ ਇਦਾਂ ਸਾਖਸ਼ਾਤ ਇਦਾਂ ਹੀ ਜਿਦਾ ਪ੍ਰਭੂ ਵੀ ਸਾਡੇ ਵਿੱਚ ਆ ਕੇ ਹੋਲੀ ਮਨਾ ਰਹੇ ਆ ਤੇ ਬਾਕੀ ਇਹ ਸਭ ਤੁਹਾਡੇ ਸ਼ਹਿਰ ਵਾਸੀਆਂ ਦਾ ਸਭ ਦਾ ਸਹਿਯੋਗ ਨਾਲ ਹੀ ਕੁਝ ਵੀ ਜਿਹੜੇ ਵੀ ਸਾਡੇ ਪ੍ਰੋਗਰਾਮ ਸੰਪੂਰਨ ਹੁੰਦੇ ਆ ਸਭ ਤੁਹਾਡੇ ਸ਼ਹਿਰ ਦੇ ਸਹਿਯੋਗਦਾਰ ਨਾਲ ਹੀ ਹੁੰਦੇ ਆ ਤੇ ਗਾਂ ਵੀ ਸਨਾਤਨ ਸ਼ੀਰ ਸਨਾਤਨ ਜਾਗਰਣ ਮੰਚ ਇਦਾਂ ਹੀ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ ਤੇ ਆਪਣੀ ਸੰਸਕ੍ਰਿਤੀ ਬਾਰੇ ਆਉਣ ਵਾਲੇ ਸਾਡੇ ਬੱਚਿਆਂ ਨੂੰ ਸਾਡੇ ਸਮਾਜ ਨੂੰ ਦੱਸਦਾ ਰਹੇਗਾ ਕਿ ਜਿਹੜੇ ਤਿਉਹਾਰ ਅਸੀਂ ਕਿਸੇ ਵੇਲੇ ਸੋਚਦੇ ਆ ਕਿ ਸ਼ਾਇਦ ਆ ਤਿਉਹਾਰ ਇਹਨੂੰ ਮਨਾਉਣ ਦੇ ਕੀ ਕੀ ਤਰੀਕੇ ਆ ਉਹ ਆਪਾਂ ਇੱਕ ਉਹਦਾ ਅੱਜ ਉਦਾਹਰਨ ਦਿੱਤੀ ਹੈ ਗਾਂ ਵੀ ਇਦਾਂ ਹੀ ਸ਼ੀਰਨਾਥ ਜਾਗਰਣ ਮੰਚ ਗਾਂਵੇ ਦਾ ਪ੍ਰੋਗਰਾਮ ਰੇਂਜ ਕਰਦਾ ਰਹੇਗਾ ਬਾਕੀ 25 ਮਾਰਚ ਦਿਨ ਸੋਮਵਾਰ ਸ਼੍ਰੀ ਰਾਮ ਸ਼ਨਮ ਕਲੋਨੀ ਵਿੱਚ ਵੀ ਇਦਾਂ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਬਾਅਦ ਵਿੱਚ ਹੋਲੀ ਦਹਨ ਵੀ ਕੀਤਾ ਜਾਏਗਾ ਤੇ ਉੱਥੇ ਵੀ ਸਭ ਪਹੁੰਚਣ ਤੇ ਉਹਨੂੰ ਵੀ ਆਪਾਂ ਤੁਮਦਾਨ ਮਨਾਏਗਾ ਜੈ ਸ਼੍ਰੀ கிருஷ்ਣ